ਅੱਛਾ।
ਆਪਣੇ ਪਿੰਡ ਸਾਰੇ ਨੇ, ਨਹੀਂ ਵੀ ਸਾਡੇ ਆਪਣੇ ਗਿੱਲਾਂ ਨੇ, ਸਾਰਾ ਪਿੰਡ ਹੀ ਸੀ।
ਆਹ। ਅੱਛਾ, ਸਾਰਿਆਂ ਨੇ ਬਹੁਤ ਹਮਾਇਤ ਕੀਤੀ।
ਸਾਰਾ ਪਿੰਡ।
ਐਵੇਂ ਦਸ ਲੱਖ ਬੰਦਾ ਮਾਰਿਆ ਗਿਆ, ਕਿਤੇ ਥੋੜ੍ਹੀ ਗੱਲ ਸੀ।
ਹੈਂ, ਬੇਹਿਸਾਬਾ ਬੰਦਾ ਮਰਿਆ ਉਸ ਵੇਲੇ।
ਬੇ ਬੇਹਿਸਾਬਾ ਬੰਦਾ ਮਰਿਆ,
ਕਈਆਂ ਕੋ ਕਿਸੇ ਦਾ ਮਾਂ ਹੈ ਨਹੀਂ, ਕਿਸੇ ਦਾ ਬੱਚਾ ਹੈ ਨਹੀਂ, ਕੋਈ ਕੋਈ ਕੁਛ ਹੈ ਨਹੀਂ।
ਬੱਚਾ ਹੈ ਨਹੀਂ। ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਜਿੱਥੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਵੱਢ ਵਢਾਂਗਾ ਹੋਇਆ, ਦੋਵਾਂ ਪੰਜਾਬਾਂ ਦੇ ਵਿੱਚ ਹੀ ਲੋਕ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਏ, ਉੱਥੇ ਕੁਝ ਪਿੰਡ ਇਹੋ ਜਿਹੇ ਵੀ ਸੀ ਜਿੱਥੇ ਭਾਈਚਾਰੇ ਨੂੰ ਮੁੱਖ ਰੱਖ ਕੇ ਜਾਂ ਇਨਸਾਨੀ ਕਦਰਾਂ ਕੀਮਤਾਂ ਨੂੰ ਮੁੱਖ ਰੱਖ ਕੇ ਇੱਕ ਦੂਜੇ ਦੀ ਹਿਫਾਜ਼ਤ ਕੀਤੀ ਗਈ। ਉਹਨਾਂ ਵਿੱਚੋਂ ਹੀ ਸੀ ਸਾਡਾ ਪਿੰਡ ਸਵਾਜਪੁਰ, ਸਹਿਬਾਜਪੁਰ ਵੀ ਕਹਿੰਦੇ ਆ, ਟਾਂਡੇ ਦੇ ਨੇੜੇ ਪਿੰਡ ਪੈਂਦਾ। ਇਹ ਸਾਡੇ ਬਜ਼ੁਰਗ ਨੇ ਜੋ ਗਲਾਸਕੋ ਪਹਿਲਾਂ ਰਹਿੰਦੇ ਸੀ, ਹੁਣ ਇੱਧਰ ਮੂਵ ਹੋਏ ਨੇ। ਕੁਦਰਤੀ ਮਿਲੇ, ਗੱਲਾਂ ਹੋਣ ਲੱਗ ਪਈਆਂ ਕਿਹੜਾ ਪਿੰਡ ਆ, ਤੇ ਫਿਰ ਪਤਾ ਲੱਗਾ ਕਿ ਤਾਂ ਸਾਡੇ ਗੁਆਂਢੀ ਨੇ। ਸੋ ਇਹਨਾਂ ਨੇ ਉਸ ਵੇਲੇ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਕਿ ਕਿਹੋ ਜਿਹਾ ਮਾਹੌਲ ਸੀ, ਤੇ ਬੜਾ ਮਾਣ ਹੁੰਦਾ ਕਿ ਸਾਡੇ ਬਜ਼ੁਰਗਾਂ ਨੇ ਜਾਂ ਸਾਡੇ ਪਿੰਡ ਨੇ ਉਸ ਵੇਲੇ ਵਗਦੀ ਹਨੇਰੀ ਦੇ ਵਿੱਚ ਵੀ ਉੱਥੇ ਕਿਸੇ ਨੂੰ ਤੱਤੀ ਵਾਹ ਤੱਕ ਨਹੀਂ ਲੱਗਣ ਦਿੱਤੀ। ਲੋਕਾਂ ਨੂੰ ਆਪ ਪਿੰਡ ਵਿੱਚੋਂ ਕੱਢ ਕੇ ਉਹਨਾਂ ਨੇ ਪਾਕਿਸਤਾਨ ਵਾਲੀ ਗੱਡੀ ਦੇ ਵਿੱਚ ਬਿਠਾਇਆ। ਪੂਰੀ ਗੱਲਬਾਤ ਤੁਸੀਂ ਸੁਣਿਓ। ਬਹੁਤ ਬਹੁਤ ਸ਼ੁਕਰੀਆ। ਆ ਜਦੋਂ ਗਏ ਸੀ।
ਤੇ ਕਾਬਲ ਸਿੰਘ, ਕਾਬਲ ਸਿੰਘ, ਗਿਆਨ ਸਿੰਘ, ਤੁਹਾਡੇ ਤੁਹਾਡੇ ਡੈਡੀ ਦਾ ਨਾਂ ਕੀ ਆ, ਇਹ ਸਾਰੇ ਇਕੱਠੇ ਹੋਏ ਸੀਗੇ ਉਸ ਵੇਲੇ।
ਅੱਛਾ, ਹਾਂ, ਅੱਛਾ, ਹਾਂ, ਅੱਛਾ, ਦੌਲਤ ਸਿੰਘ ਬਾਬਾ, ਹਾਂ,
ਨਹੀਂ ਨਹੀਂ, ਬਾਬਾ ਜੀ, ਬਾਬਾ ਜੀ ਗਾਂਹ ਤੁਹਾਡੇ ਤੁਹਾਡੇ ਬਾਬੇ ਦੀ, ਉਹ ਤਾਂ ਪੜਦਾਦਾ ਨਾ ਦੌਲਤ ਸਿੰਘ, ਤੁਹਾਡੇ
ਆਹੋ ਆਹੋ, ਹਾਂਜੀ, ਹਾਂ, ਬਾਬਾ ਜੀ ਮੇਰੇ।
ਤੁਹਾਡੇ ਬਾਬਾ ਜੀ, ਇਹ ਸਾਰੇ ਇਕੱਠੇ ਹੋਏ।
ਅੱਛਾ, ਜਦੋਂ ਫਿਰ ਜਦੋਂ ਸੰਤਾਲੀ ਦੀ ਵੰਡ ਹੋਈ ਆ, ਇਹਨਾਂ ਨੇ ਕੱਢ- ਭੇਜੇ ਸੀ, ਕੱਢ ਕੇ ਭੇਜੇ ਸੀ?
ਇਨ- ਇਹਨਾਂ ਨੇ ਉਹਨਾਂ ਨੂੰ ਕੁਛ ਨਹੀਂ ਕਰ ਦਿੱਤਾ।
ਅੱਛਾ,
ਉਹ ਲੋਕੀ ਕਹਿੰਦੇ ਮਾਰ ਦੇਣਾ, ਮਾਰ ਦੇਣਾ, ਕਹਿੰਦੇ ਨਹੀਂ। ਉਹ ਟਰੱਕਾਂ 'ਚ ਜਾਂਦੇ ਸੀ ਨਾ, ਟਰੱਕ 'ਚ ਚਾੜ ਦਿੱਤੇ
ਆਹ, ਅੱਛਾ, ਜਿਹੜੇ ਪਿੰਡੋਂ ਸਵਾਜਪੁਰੋਂ ਮੁਸਲਮਾਨ ਸੀ।
ਸਾਰੇ ਸਵਾਜਪੁਰ ਜਿਹੜੇ। ਹਾਂ, ਤੇ ਇੰਨੇ ਜ਼ਿਆਦਾ ਨਹੀਂ ਸੀਗੇ, ਪਰ ਜਿਹੜੇ ਲਾਗੇ ਜਦੋਂ ਪੁਰਾਣੇ ਟਾਈਮ ਦੇ ਫਰੰਟ ਤਾਂ ਬਣ ਹੀ ਜਾਂਦੇ ਸੀ ਨਾ, ਕਿਉਂਕਿ ਅਈਆਪੁਰ ਸਾਰੇ ਪਾਕਿਸਤਾਨੀ ਸੀ ਉਸ ਵੇਲੇ।
ਅੱਛਾ, ਹਾਂ, ਆਹੋ ਆਹੋ, ਅੱਛਾ,
ਅਈਆਪੁਰ ਮੁਸਲਮਾਨ ਸੀਗੇ ਤੇ ਨਾਲ ਫਰੋਜ਼ ਰੌਲੀਆ ਹੋਇਆ ਤੇ ਮਾ ਮਾਨਪੁਰ, ਮਾਨਪੁਰ ਹੀ ਹੈ ਨਾ, ਮਾਨਪੁਰ ਉਹ ਤੇ ਸੱਲਾ, ਇਹ ਸਾਰੇ ਮੁਸਲਮਾਨ ਸੀਗੇ।
ਆਹੋ, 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 ਹਾਂਜੀ, ਆਹੋ, ਅੱਛਾ, ਅੱਛਾ,
ਇਹ ਤਾਂ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਆਪਣੇ ਪਿੰਡ ਦੀ।
ਅੱਛਾ। ਆਵੇ ਕੱਢ ਕੇ ਜਿਨ੍ਹਾਂ ਨੇ ਉਹ ਹਨੇਰੀ ਵਗਦੀ ਚ ਉਸ ਵੇਲੇ ਸਾਥ ਦਿੱਤਾ।
ਆਹੋ, ਉਹ ਉਹ ਕਹਿੰਦੇ ਇਹੋ ਸੀ ਸਾਰੇ, ਕਹਿੰਦੇ ਵੀ ਮਾਰਨਾ ਨਹੀਂ।
ਅੱਛਾ, ਅੱਛਾ,
ਸਭ ਤੋਂ ਜ਼ਿਆਦਾ ਆਪਣੀ ਗਿੱਲ ਫੈਮਿਲੀ ਸੀ, ਜੋ ਇਹਨਾਂ ਦਾ ਏਕਤਾ ਬਹੁਤ ਸੀ। ਇੱਕ ਇੱਕ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਸੀ ਗਿੱਲ ਆਪਣੇ, ਤੇ ਇੱਕ ਇਹਨਾਂ ਦਾ ਆਪਸ ਵਿੱਚ ਏਕਤਾ, ਇੱਕ ਤਕੜੇ ਬਹੁਤ ਸੀਗੇ।
ਆਹੋ, ਅੱਛਾ,
ਇਸ ਕਰਕੇ ਇਹਨਾਂ ਨੇ ਉਹ ਕਹਿੰਦੇ ਨਹੀਂ ਕਿਸੇ, ਉਹ ਵੀ ਕਹਿੰਦੇ ਸਾਡੇ ਵਰਗੇ ਬੰਦੇ ਆ ਵਿਚਾਰੇ।
ਹਾਂ,
ਉਹ ਇੰਨਾ ਉਹਨਾਂ ਧੰਨਵਾਦ ਕੀਤਾ।
ਅੱਛਾ, ਜਦੋਂ ਮੁੜ ਕੇ ਆਏ ਫਿਰ ਬਾਅਦ ਚ।
ਮੈਂ ਮਿਲਣ ਆਇਆ ਸੀ ਨਾ, ਮਿਲ ਕੇ ਚਲ ਗਿਆ ਫਿਰ।
ਅੱਛਾ,
ਉਹ ਕਹਿੰਦੇ ਵੀ ਇੱਦਾਂ ਤਾਂ ਮੈਂ ਨਾ ਪਾਪਾ ਕਹਿੰਦਾ ਮੈਂ ਜਾਣਦਾ ਬੰਦਾ ਆ।
ਅੱਛਾ।
ਤੇ ਤੁਹਾਡਾ ਚਾਚਾ ਵੀ ਸੀਗਾ ਮੀਤੂ।
ਆਹੋ, ਮੀਤੂ ਵੀ ਸੀਗਾ।
ਮੀਤੂ ਅ, ਅ, ਪੜਦਾਦਾ ਹੀ ਹੈ ਨਾ ਛੋਟਾ ਜਿਹਾ, ਆਹੋ ਉਹ ਵੀ ਸੀਗਾ ਜੋ ਪਿੰਡ ਤੋਂ ਹੋਏ ਰਹਿੰਦਾ ਸੀ ਨਾ।
ਆ ਪੜਦਾਦਾ ਪੜਦਾਦਾ ਆਹ ਹਾਂ ਆਹੋ, ਬਾਕੀ ਤਾਂ ਬਾਹਰ ਸੀ, ਆ ਫੌਜ ਸੀ।
ਤੇ ਤੇ ਤੁਹਾਡੇ ਤੋਂ ਬਾਅਦ ਉਹ ਸਾਰੇ ਬਾਕੀ ਸਾਰੇ ਨੌਕਰੀ ਫੌਜ ਸੀਗੇ।
ਹਾਂ ਆਹ
ਮੈਂ ਇੰਨਾ ਉਹ ਨਹੀਂ ਆਂਦਾ, ਖੁਸ਼ ਕੀ ਹੋਏ ਬਹੁਤ ਆ। ਫਿਰ ਮੈਨੂੰ ਮੈਂ ਜਰਮਨ ਆਇਆ ਬਹੱਤਰ ਦੇ ਵਿੱਚ, ਉੱਥੇ ਇੱਕ ਮਿਲਿਆ ਮੈਨੂੰ ਬੰਦਾ, ਉਹ ਵੀ ਉਹ ਵੀ ਮਿਲਿਆ, ਉਹ ਕੁਰੈਸ਼ੀ ਕੁਰੈਸ਼ੀ ਸੀਗਾ।
ਹਾਂ। ਅੱਛਾ, ਸਵਾਜਪੁਰ ਦਾ। ਅੱਛਾ ਅੱਛਾ
ਉਹ ਕਹਿੰਦਾ ਮੈਂ ਫੌਜ 'ਚ ਸੀਗਾ। ਮੈਂ ਦੱਸਿਆ, ਮੈਂ ਕਿਹਾ ਮੈਂ ਤਾਂ ਕੱਚਾ। ਕਹਿੰਦਾ ਕੋਈ ਨਹੀਂ ਘਬਰਾਣਾ, ਕਹਿੰਦਾ ਤੈਨੂੰ ਕੁਛ ਨਹੀਂ ਹੋਣ ਲੱਗਾ, ਜੇ ਕੋਈ ਗੱਲਬਾਤ ਹੋਈ ਮੈਂ ਤੇਰੀ ਹੈਲਪ ਕਰੂੰਗਾ।
ਅੱਛਾ। ਉਹ ਮੋਹ ਦੀਆਂ ਤੰਦਾਂ ਸੀ। ਹਾਂ,
ਇੱਦਾਂ ਵੀ ਜਿਹੜੇ ਮੁੱਦੇ ਬੰਦੇ ਚੰਗੇ ਵੀ ਆ, ਆਪਾਂ ਕਹਿੰਦੇ ਨਾ ਮੁਸਲਮਾਨ ਮਾੜੇ, ਮੁਸਲਮਾਨ ਸਾਰੇ ਨਹੀਂ ਮਾੜੇ ਤੇ ਸਾਰੇ ਸਿੰਘ ਵੀ ਨਹੀਂ ਚੰਗੇ।
ਚੰਗੇ ਵੀ ਆ, ਸਾਰੇ ਨਹੀਂ ਮਾੜੇ, ਸਾਰੇ ਸਿੰਘ ਵੀ ਨਹੀਂ ਚੰਗੇ, ਹਰ ਇੱਕ ਕਮਿਊਨਿਟੀ ਚੰਗੇ ਮਾੜੇ ਬੰਦੇ ਹੁੰਦੇ ਆ।
ਹੁਣ ਹੁਣ ਸਾਨੂੰ ਗਲਾਸਗੋ ਪਤਾ ਲੱਗਦਾ ਨਾ ਤੇ ਜਿੱਦਾਂ ਮੁਸਲਮਾਨ ਹੈਗੇ ਆ ਨੰਬਰ ਵਨ।
ਆਹ ਆਹ ਅੱਛਾ, ਹਾਂ ਹੂੰ।
ਇਸ ਕਰਕੇ ਨਾ ਬੰਦੇ ਬਹੁਤ ਨਾਈਸ ਹੈਗੇ ਆ।
ਮਤਲਬ ਸਾਡੇ ਪਿੰਡ ਵਾਲੇ ਫਿਰ ਉਹਨਾਂ ਨੇ ਮੈਨੂੰ ਦ- ਗੱਲ ਕੀ ਦੱਸਿਆ ਸੀ ਉਹਨਾਂ ਨੇ ਕਿ ਉਧਰ ਜਾ ਕੇ ਵੀ ਉਹੀ ਨਾਂ ਉਹਨਾਂ ਨੇ ਵਸਾਇਆ ਪਿੰਡ ਜਿਹੜਾ ਉਧਰੋਂ।
ਆ ਉਹ ਉਹ ਉੱਥੇ ਆ ਵੀ ਇੱਕ ਇੱਕ ਸਵਾਜਪੁਰ ਅਹ, ਅੰਮ੍ਰਿਤਸਰ ਦੇ ਲਾਗੇ ਵੀ ਆ, ਇੱਕ ਪਾਕਿਸਤਾਨ ਦੇ ਵਿੱਚ ਵੀ ਆ, ਇੱਕ ਅੰਮ੍ਰਿਤਸਰ ਦੇ ਲਾਗੇ ਵੀ ਆ ਸਵਾਜਪੁਰ।
ਅੱਛਾ। ਹਾਂ।
ਦੋ ਸਵਾਜਪੁਰ ਆ ਆਪਣੇ ਤਰਨ ਤਾਰਨ ਨੂੰ ਜਾਂਦੇ ਆ ਨਾ ਉਧਰ ਆ ਕਿਤੇ।
ਅੱਛਾ।
ਇੱਦਾਂ ਜੀ ਬਹੁਤ ਹੋਇਆ ਨਾ, ਉਹ ਮੈਨੂੰ ਡੈਡੀ ਦੱਸਦਾ ਸੀ, ਪਾਪਾ ਸਾਡਾ ਉਹ ਦੱਸਦੇ ਸੀ, ਉਹ ਕਹਿੰਦੇ ਵੀ ਆਹ ਵੀ ਬੰਦੇ ਇੱਦਾਂ ਇੱਦਾਂ ਪਏ ਸੀ, ਇੱਦਾਂ ਉਸ ਵੇਲੇ ਲੜਾਈਆਂ ਬਹੁਤ ਹੋਈਆਂ ਤੇ ਇੱਦਾਂ ਕੁੱਟਦੇ ਮਾਰਦੇ ਸੀਗੇ ਤੇ ਅਸੀਂ ਆਪਣੇ ਜਿਹੜੇ ਸਾਡੇ ਫਰੈਂਡ ਸੀ ਅਸੀਂ ਕਿਸੇ ਨੂੰ ਹੱਥ ਨਹੀਂ ਲਾਉਣ ਦਿੱਤੇ।
ਅੱਛਾ ਜਾਵੇ। ਅੱਛਾ, ਪਾਪਾ ਦੱਸਦੇ। ਆਹ ਹੂੰ।
ਤੇ ਉਹ ਵੀ ਸਾਡੇ ਵਰਗੇ ਬੰਦੇ ਹੀ ਆ, ਸਾਡੇ ਵਰਗੇ ਬੰਦੇ ਹੀ ਆ।
ਉਹ ਚੰਗੇ ਬੰਦੇ, ਚੰਗੇ ਬੰਦੇ ਵੀ ਦੁਨੀਆ ਤੇ ਸੀਗੇ ਜੀ, ਬਿਲਕੁਲ ਬਿਲਕੁਲ।
ਨਹੀਂ, ਉਦੋਂ ਤਾਂ ਲੜਾਈਆਂ ਬਹੁਤ ਹੋਈਆਂ ਸੀਗੀਆਂ ਵੱਢ ਵੱਢ ਕੇ।
ਹਾਂਜੀ।